ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੇਵਾਵਾਂ ਸ਼ੁਰੂ ਹੋ ਚੁੱਕੀਆਂ ਫਾਜਿਲਕਾ ਦੇ ਵਿੱਚ ਤੇ ਫਾਜਿਲਕਾ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਤੇ ਸੇਵਾਵਾਂ ਸ਼ੁਰੂ ਹੋ ਚੁੱਕੀਆਂ ਫਾਜਿਲਕਾ ਜਿਹੜਾ ਜ਼ਿਲ੍ਹੇ ਦੇ ਵਿੱਚ, ਜਿਹੜੇ ਇੱਥੇ ਤਕਰੀਬਨ 13 ਪਿੰਡ ਬਹੁਤ ਜ਼ਿਆਦਾ ਵਿੱਚ ਬਿਲਕੁਲ ਡੁੱਬੇ ਹੋਏ, ਜਿਹੜੇ ਖਤਮ ਹੋਏ ਉਹ 13 ਪਿੰਡ, ਤੇ ਉਹ ਅੱਜ ਜਾ ਰਹੇ ਆ। ਤੇ ਤਕਰੀਬਨ ਕੱਲ ਇੱਥੇ ਸ਼ੁਰੂ ਕਰ ਦਿੱਤੀਆਂ ਗਈਆਂ ਸੀ ਸੇਵਾਵਾਂ। ਕੱਲ ਕਾਫੀ ਪਿੰਡ ਕਵਰ ਹੋ ਚੁੱਕੇ ਸੀ ਤੇ ਕਈ ਪਿੰਡ ਜਿਹੜੇ ਉਹ ਰਹਿ ਗਏ ਸੀਗੇ ਤੇ ਕਈ ਪਿੰਡ ਜਿਹੜੇ ਉਹ ਰਹਿ ਗਏ ਸੀਗੇ। ਤੇ ਉਹਨਾਂ ਪਿੰਡਾਂ ਦੇ ਵਿੱਚ ਹੁਣ ਜਿਹੜੀ ਫੀਡ ਪਹੁੰਚਾਵਾਂਗੇ, ਰਾਸ਼ਨ ਸੁੱਕਾ ਪਹੁੰਚਾਵਾਂਗੇ ਤੇ ਕਾਫੀ ਜਿਹੜੀਆਂ ਚੀਜ਼ਾਂ ਉਹ ਜਿਹੜੀਆਂ ਜੋ ਵੀ ਲੋੜੀਂਦੀਆਂ, ਜੋ ਤੁਹਾਨੂੰ ਪੁੱਛ ਕੇ ਉਹੀ ਚੀਜ਼ ਪਹੁੰਚਾਈ ਜਾਊਗੀ। ਤੇ ਇਸ ਕਰਕੇ ਜਿਹੜੀਆਂ ਇੱਥੇ ਪਾਣੀ ਤਕਰੀਬਨ ਵੱਧ ਰਿਹਾ ਆ, ਇੱਥੇ ਪਾਣੀ ਬਹੁਤ ਜ਼ਿਆਦਾ ਬਹੁਤਾਤ ਪਾਣੀ ਆ। ਤੁਹਾਨੂੰ ਜ਼ਰੂਰ ਦੱਸਾਂਗੇ, ਮੇਰਾ ਵੀਰ ਪਾਲ ਖਰੋੜ ਜ਼ਰੂਰ ਤੁਹਾਡੇ ਨਾਲ ਗੱਲਬਾਤ ਕਰਦਾ ਤੇ ਜ਼ਰੂਰ ਕਰੂਗਾ ਤੇ ਮੇਰਾ ਵੀਰ ਤੇ ਮੈਂ ਕਿਹਾ ਲਓ ਜ਼ਰੂਰ। ਮੈਂ ਸਭ ਤੋਂ ਵਧੀਆ ਗੁਰਪ੍ਰੀਤ ਸਿੰਘ ਸਾਡੇ ਜਾਗੋ ਵੀਰ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਜਿਹੜਾ ਉਹ ਜਿਹਨੇ ਨਾ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਸੀ, ਉਹਨੂੰ ਸੋਧਾ ਲਾਇਆ ਸੀ ਸਾਡੇ ਭਰਾ ਨੇ। ਇੱਕ ਕੌਮ ਲਈ ਬੜਾ ਚੜ੍ਹਦੀ ਕਲਾ ਵਾਲਾ ਸਿੰਘ ਵਾਲਾ ਕਾਰਜ ਜਿਹੜਾ ਇਸ ਭਰਾ ਸਾਡੇ ਨੇ ਕੀਤਾ ਹੈ ਤੇ ਉਹ ਵੀ ਅੱਜ Baba Deep Singh Sewa Dal ਦੇ ਨਾਲ ਸੇਵਾਵਾਂ ਨਿਭਾਉਣ ਦੇ ਲਈ ਅੱਜ ਸਾਡਾ ਭਰਾ ਪਹੁੰਚਿਆ ਸਾਡੇ ਨਾਲ। ਬੜਾ ਧੰਨਵਾਦ ਹੈ ਬਾਈ ਜੀ ਉਹਨਾਂ ਦਾ।
ਪੈਸਾ ਬੜਾ ਕੀਮਤੀ ਹੈ ਜੀ।
ਲਾਈਵ ਲਾਈਵ ਚਲਾ।
ਹਾਂਜੀ, 9276200 100 ਨੰਬਰ ਆ।
9276200 ਨੰਬਰ ਹੈ ਜੀ। ਦੂਜਾ ਨੰਬਰ ਵੀ
9227200 100।
ਦੂਜਾ ਨੰਬਰ ਹੈਗਾ ਜੀ 9227200 100। ਇਹਨਾਂ ਦੋਨਾਂ ਨੰਬਰਾਂ ਤੇ ਜਿਹੜਾ ਸੰਪਰਕ ਕਰਕੇ ਵੀਰੇ ਨਾਲ ਕੋਈ ਸੇਵਾ ਬਹੁਤ ਲੰਬੀ ਚੱਲਦੀ ਹੈ, ਕਿਉਂਕਿ ਜਦੋਂ ਪਾਣੀ ਉੱਪਰ ਹੋਣ ਤੋਂ ਬਾਅਦ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਲੰਗਰ ਪਹੁੰਚੇ ਸਾਰੇ ਭੈਣ ਭਰਾ, ਇਹਨਾਂ ਲੋਕਾਂ ਦੇ ਨਾਲ, ਇਹਨਾਂ ਭੈਣ ਭਰਾਵਾਂ ਦੇ ਨਾਲ ਖੜ੍ਹਨ ਦੀ ਕੋਸ਼ਿਸ਼ ਕਰਾਂਗੇ ਜੀ। ਤੁਹਾਡੇ ਸਾਥ ਦੀ ਸਾਨੂੰ ਬਹੁਤ ਵੱਡੇ ਪੱਧਰ ਤੇ ਲੋੜ ਆ। ਕਿਸੇ ਨਾਲ ਗੱਲ ਕਰਕੇ ਕਿਸੇ ਦੇ ਘਰ ਦੇ ਵਿੱਚ ਪਸ਼ੂ ਮਰ ਗਿਆ, ਕਿਸੇ ਦਾ ਘਰ ਮਰ ਗਿਆ, ਉਹਨਾਂ ਦੀ ਲੋੜ ਆ, ਉਹ ਜਿਹੜਾ ਇਕੱਠੇ ਹੋ ਕੇ ਜਿਹੜਾ ਇਹਨਾਂ ਭੈਣ ਭਰਾਵਾਂ ਦੇ ਨਾਲ ਖੜੀਏ। ਤੇ ਬਹੁਤ ਧੰਨਵਾਦ, ਚੰਗਾ ਮੈਸੇਜ ਗਿਆ ਸਮਾਜ ਦੇ ਵਿੱਚ ਵੀ ਜਿਹੜਾ ਪੰਜਾਬ ਆ, ਉਹਨਾਂ ਦੇ ਅੰਦਰ ਅੱਜ ਵੀ ਇਨਸਾਨੀਅਤ ਵਸਦੀ ਆ। ਜੇ ਸਾਡੇ ਤੇ ਕੁਦਰਤੀ ਜਾਂ ਕੋਈ ਮਾਰ ਪੈਂਦੀ ਹੈ ਕਿਸੇ ਕਿਸਮ ਦੀ, ਤਾਂ ਸਾਡੇ ਉਹ ਲੋਕ ਨੇ ਜਿਹੜੇ ਗੁਰੂ ਸਾਹਿਬ ਦਾ ਲਾਇਆ ਲੰਗਰ ਅੱਜ ਵੀ ਵੱਡੇ ਪੱਧਰ ਤੇ ਵਰਤ ਰਿਹਾ ਜੀ। ਆਪ ਜੀ ਨੂੰ ਪਤਾ ਕਿੰਨੀ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਇਹ ਕਾਰਜ ਚੱਲ ਰਿਹਾ। ਦੇਖੋ, ਜਦੋਂ ਬਾਹਰਲੇ ਸਟੇਟਾਂ ਦੇ ਵਿੱਚ ਫਲੱਡ ਆਉਂਦੇ ਨੇ, ਉੱਥੇ ਰਾਸ਼ਨ ਚੀਜ਼ਾਂ ਕਿੰਨੀਆਂ ਮਹਿੰਗੀਆਂ ਹੋ ਜਾਂਦੀਆਂ ਨੇ। ਇੱਥੇ ਪਾਣੀ ਦੀਆਂ ਬੋਤਲਾਂ, ਇੱਥੇ ਰਸਦ ਐਡੇ ਵੱਡੇ ਪੱਧਰ ਤੇ ਆ, ਲੋਕਾਂ ਨੂੰ ਰੋਕਣਾ ਪੈ ਰਿਹਾ। ਐਡੀ ਦਇਆ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ, ਐਡੀ ਦਇਆ ਸਾਡੇ ਸਿੱਖਾਂ 'ਚ ਭਰੀ ਆ, ਐਡੀ ਦਇਆ ਸਾਡੇ ਪੰਜਾਬ ਦੇ ਲੋਕਾਂ 'ਚ ਆ। ਹਰ ਇੱਕ ਜਿਹੜਾ ਜਾਤੀ ਦੇ ਲੋਕ ਇੱਥੇ ਵਸਦੇ ਨੇ, ਜਿਨ੍ਹਾਂ ਦੇ ਅੰਦਰ ਇਨਸਾਨੀਅਤ ਵਸਦੀ ਆ, ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਕੋਈ ਸਿੱਖ ਆ, ਚਾਹੇ ਕੋਈ ਈਸਾਈ ਆ, ਚਾਹੇ ਕੋਈ ਬੋਧੀ ਆ, ਪਰ ਇਨਸਾਨੀਅਤ ਤਾਂ ਵਸਦੀ ਆ, ਉਹ ਪੰਜਾਬ ਦੇ ਵਿੱਚ ਜਨਮ ਲੈਤਾ। ਪੰਜਾਬ ਦੇ ਵਿੱਚ ਜਨਮ ਲੈ ਕੇ ਤੁਸੀਂ ਵਿਦੇਸ਼ਾਂ ਦੇ ਵਿੱਚ ਬੈਠੇ ਦੇਖ ਰਹੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਤੁਸੀਂ Baba Deep Singh Sewa Dal Garhdiwala ਨੂੰ ਹਮੇਸ਼ਾ ਹੀ ਸਪੋਰਟ ਕੀਤੀ ਆ।
ਤੇ ਸਾਨੂੰ ਤੁਹਾਡੇ ਕਰਕੇ ਜਿਹੜਾ ਅੱਜ ਕਾਰਜ ਇੱਥੋਂ ਤੱਕ ਪਹੁੰਚਿਆ ਜੀ। ਅਰਦਾਸਾਂ ਕਰਦੇ ਰਹੋ ਤਾਂ ਕਿ ਆਪਾਂ ਇਸ ਪ੍ਰੋਬਲਮ ਦੇ ਵਿੱਚੋਂ ਛੇਤੀ ਜਿਹੜਾ ਛੁਟਕਾਰਾ ਪਾ ਸਕੀਏ। ਗੁਰੂ ਸਾਹਿਬ ਕਿਰਪਾ ਕਰਨ ਤੇ ਇਹ ਸੇਵਾ ਲੰਬੀ ਚੱਲਣੀ ਆ ਜੀ, ਨਾਲ ਨਾਲ ਜੁੜੇ ਰਹਿਣਾ ਜੀ। ਕੋਈ ਹੋਰ ਗੱਲਬਾਤ ਮਨਜੋਤ ਵੀਰੇ ਕਰ ਦਿਓ।
ਬਸ ਕੁਝ ਨਹੀਂ ਗੱਲ ਵੀਰੇ, ਇਹੀ ਆ ਵੀ ਜਿਹੜੀ ਇਹ ਸੇਵਾ ਵਾਕਈ ਬਹੁਤ ਲੰਮੀ ਚੱਲਣੀ ਆ। ਨੁਕਸਾਨ ਕੋਈ ਥੋੜਾ ਨਹੀਂ ਹੈਗਾ ਵੀ ਦੋ ਚਾਰ ਪਿੰਡ ਡੁੱਬ ਗਏ ਆ, 2-4 ਹਜ਼ਾਰ ਕਿੱਲੇ ਪੈਲੀ ਆ ਤੇ ਉਹਦਾ ਨੁਕਸਾਨ ਆ, ਤੇ ਇੱਥੇ ਥੋੜੇ ਦਿਨ ਸੇਵਾ ਚੱਲਣੀ ਤਾਂ ਬਾਅਦ ਚ ਬੰਦ ਹੋ ਜਾਣੀ।
ਜੀ।
ਨੁਕਸਾਨ ਬਹੁਤ ਜ਼ਿਆਦਾ, ਬਹੁਤਾਤ ਬਹੁਤ ਵੱਡਾ ਹੈ।
ਜੀ
ਇਸ ਕਰਕੇ ਰੁਕ ਜਾਓ, ਤੁਹਾਨੂੰ ਅਸੀਂ ਦੱਸਾਂਗੇ ਵੀ ਜਿਹੜੀ ਚੀਜ਼ ਦੀ ਲੋੜ ਹੋਈ ਅਸੀਂ ਉਹ ਚੀਜ਼ ਜਿਹੜੀ ਪਹੁੰਚਾ ਕੇ ਤਾਂ ਆਪਾਂ ਚਾਹੇ ਘਰ ਬਣਾਉਣੇ ਪੈਣ, ਚਾਹੇ ਇਹਨਾਂ ਜ਼ਮੀਨਾਂ ਪੱਧਰੀਆਂ, ਕਣਕ ਬੀਜਣੀ, ਜੇ ਆਪਾਂ ਇਹਨਾਂ ਲੋਕਾਂ ਨੂੰ ਪੈਰੀਂ ਲਿਆਉਣਾ, ਇਹਨਾਂ ਨੂੰ ਗਾਂਹ ਆਉਣ ਵਾਲੀ ਫਸਲ ਆ ਜਿਹੜੀ ਉਹ ਬੀਜ ਕੇ ਦੇਈਏ।
ਜੀ, ਬੀਜ ਕੇ ਦਈਏ
ਪਾਣੀ ਜੇ ਕੱਢਣਾ ਪੈਂਦਾ, ਪੰਪ ਅੱਵਲ ਤਾਂ ਹੈਗੇ ਆ ਪੰਪ, ਜੇ ਹੋਰ ਸਾਨੂੰ ਲਿਆਉਣੇ ਪੈਂਦੇ ਉਹ ਵੀ ਲਿਆਵਾਂਗੇ। ਤੇ ਉਹ ਪਾਣੀ ਇਹਨਾਂ ਦਾ ਵੀਰਾਂ ਦਾ ਜਿਹੜੇ ਦੋ ਚਾਰ ਪਿੰਡਾਂ ਦਾ ਇਦਾਂ ਬੰਦਾ ਲੈ ਲੇ ਵੀ ਇਹਨਾਂ ਦਾ ਵੀਰਾਂ ਦਾ ਅਸੀਂ ਪਾਣੀ ਕੱਢਾਂਗੇ, ਤਾਂ ਜਿਹੜੀਆਂ ਇਹ ਸੇਵਾਵਾਂ ਚੱਲਣੀਆਂ ਆ। ਇਸ ਕਰਕੇ ਬੇਨਤੀ ਆ, ਹਜੇ ਤੱਕ ਰਾਸ਼ਨ ਜਿਹੜਾ ਆ ਉਹ ਨਾ ਲਿਆਓ। ਬਹੁਤ ਰਾਸ਼ਨ, ਬੜੀ ਬੇਕਦਰੀ ਰਾਸ਼ਨ ਦੀ ਹੋ ਰਹੀ ਆ। ਲੋਕ ਜਿੱਥੇ ਦਿਲ ਕਰਦਾ ਉੱਥੇ ਲਾਹ ਲਾਹ ਕੇ ਮੁੜੀ ਜਾ ਰਹੇ ਆ। ਇਸ ਕਰਕੇ ਤੁਸੀਂ ਰੁਕ ਜਾਓ ਹਜੇ ਤੱਕ, ਸਾਡੀ ਇਹੀ ਅਪੀਲ ਆ। ਆਹ ਦੇਖ ਸਕਦੇ ਪਾਲ ਦਿਖਾ ਲਾ ਪਿੰਡ ਜਿਹੜੇ ਬਣੇ ਹੋਏ ਦੇਖੋ ਆਹ ਪਿੰਡਾਂ 'ਚ ਪਹੁੰਚ ਚੁੱਕੇ ਹੁਣ।
ਜੀ, ਬਹੁਤ ਵੱਡੀ ਮਾਤਰਾ ਦੇ ਵਿੱਚ ਆ ਤੁਸੀਂ ਪਿੰਡਾਂ ਦੇ ਵਿੱਚ ਸੰਗਤ ਜੀ ਦੇਖਣਾ।
ਦੇਖੋ ਆਹ ਪਿੰਡ
ਨਾਲ ਨਾਲ ਅਸੀਂ ਜਿਹੜਾ ਤੁਹਾਡੇ ਤੱਕ ਸਾਂਝੀ ਵੀਡੀਓ ਤਾਂ ਕਰਦੇ ਹਾਂ ਜੀ ਅਸੀਂ, ਕਿਉਂਕਿ ਜਿਹੜੇ ਘਰਾਂ ਦੇ ਵਿੱਚ ਸੰਗਤ ਬੈਠੀ ਆ, ਜਦੋਂ ਉਹਨਾਂ ਦੇ ਢਿੱਡੋਂ ਦੁਆ ਨਿਕਲਦੀ ਆ, ਅਰਦਾਸ ਨਿਕਲਦੀ ਆ, ਤੇ ਉਹ ਇੱਥੇ ਆ ਕੇ ਕੰਮ ਕਰਦੀ ਆ।
ਝੋਨਾ ਝੋਨਾ
ਪ੍ਰੋਬਲਮ ਦੇ ਵਿੱਚ ਸਾਡੇ ਲੋਕ ਭੈਣ ਭਰਾ ਨੇ, ਉਹਨਾਂ ਨੂੰ ਜਿਹੜਾ ਦੁਆਵਾਂ ਕਰਕੇ ਜਿਹੜੀ ਕਿ ਪੋਸਟ ਅਸੀਂ ਸ਼ੇਅਰ ਕਰਦੇ ਆ ਵੀ ਸੰਗਤਾਂ ਦੁਆਵਾਂ ਕਰਦੀਆਂ ਰਹਿਣ, ਤਾਂ ਕਿ ਜਿਹੜਾ ਕੋਈ ਹਿੰਮਤ ਆ ਜਿਹੜੀ ਇਨਸਾਨ ਨੂੰ ਕਿਸੇ ਨੂੰ ਮਿਲਦੀ ਰਹੇ।
ਕੱਢ ਦੇ ਹੁਣ।
ਕਿਉਂਕਿ ਜਿਸ ਇਨਸਾਨ ਦੇ ਘਰ ਦੇ ਵਿੱਚ ਜਿਹੜਾ ਪਾਣੀ ਭਰਦਾ ਨਾ ਜੀ, ਉਹ ਉਹਨੂੰ ਇਹ ਪਤਾ ਹੁੰਦਾ, ਜਿਹਦੇ ਘਰ 'ਚ ਨਹੀਂ ਪਾਣੀ ਆਇਆ ਉਹਨੂੰ ਨਹੀਂ ਪਤਾ। ਕਿਉਂਕਿ ਅਸੀਂ ਜ਼ਿਆਦਾਤਰ ਉਹ ਪਰਿਵਾਰਾਂ ਦੇ ਵਿੱਚੋਂ ਆ ਜਿਨ੍ਹਾਂ ਦੇ ਘਰ ਕਿਸੇ ਟਾਈਮ ਮੀਂਹ ਨਾਲ ਚੋਂਦੇ ਸੀਗੇ, ਜਦੋਂ ਘਰਾਂ 'ਚ ਪਾਣੀ ਆਉਂਦਾ ਸੀਗਾ, ਅਸੀਂ ਮਹਿਸੂਸ ਕਰ ਸਕਦੇ ਹਾਂ। ਇੱਥੇ ਤਾਂ ਪਾਣੀ 10-10 ਫੁੱਟ ਜਿਹੜਾ ਭਰਿਆ ਪਿਆ।
ਬਿਲਕੁਲ ਬਿਲਕੁਲ। ਬਾਕੀ ਗੁਰਪ੍ਰੀਤ ਭਾਜੀ ਜ਼ਰੂਰ ਦੱਸਣਗੇ, ਅੱਜ ਇਹ ਵੀ ਆਏ।
ਬਾਬਾ ਜੀ ਤੁਸੀਂ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਨੂੰ ਪਤਾ ਲੱਗਿਆ, ਬਾਬਾ ਜੀ ਉਹਨਾਂ ਨਾਲ ਸੰਪਰਕ ਹੋਇਆ ਜੀ, ਮੈਂ ਇੱਥੇ ਆਇਆ ਕਿ ਦੇਖਿਆ ਜੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ।
ਜੀ
ਰਾਸ਼ਨ ਪਾਣੀ ਦਾ ਜੋ ਹੋ ਰਹੀ ਆ ਹੋ ਰਹੀ ਆ, ਜਿਵੇਂ ਬਾਬਾ ਜੀ ਨੇ ਕਿਹਾ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇਹਨਾਂ ਦੀਆਂ ਜ਼ਮੀਨਾਂ ਵੀ ਪੱਧਰਾ ਕਰਨੀਆਂ ਪੈਣੀਆਂ, ਰੇਤਾ ਕੱਢਣਾ ਪੈਣਾ,
ਬਸ
ਜੀ
ਡੀਜ਼ਲ ਦੀ ਬਹੁਤ ਲੋੜ ਪੈਣੀ ਆ। ਹੋ ਸਕਦਾ ਅਸੀਂ ਜਿੰਨੇ ਜੋਗੇ ਟਰੈਕਟਰ ਵੀ ਆਪਦੇ ਲੈ ਕੇ ਆਵਾਂਗੇ। ਇਹ ਸਾਡੀ ਜਿਹੜੀ ਸੇਵਾ ਬਹੁਤ ਲੰਬੀ ਚੱਲਣੀ ਹੈ ਜੀ, ਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਚੱਲਣੀ ਆ।
ਹਾਂ ਨਹੀਂ, ਹਾਂਜੀ,
ਚੱਕ।
ਤੇ ਬਸ ਮੈਂ ਇੰਨੀ ਕਹਿਣਾ ਜੀ, ਇਹਨਾਂ ਦੀ ਬਹੁਤ ਵੱਡੀ ਸੇਵਾ ਬਾਬਾ ਜੀ ਦੀ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁਕੋ, ਮੈਂ ਬਾਅਦ ਚ ਕਰਦਾ 2 ਮਿੰਟ।
ਹਾਂਜੀ, ਬਾਕੀ ਜ਼ਰੂਰ ਜੇ ਕਿਤੇ ਵੀ ਤੁਹਾਨੂੰ ਕਿਤੇ ਲੱਗਦੀ ਆ, ਕੋਈ ਤੁਹਾਨੂੰ ਲੱਗਦਾ ਵੀ ਇਸ ਇਲਾਕੇ ਦੇ ਵਿੱਚ ਬਹੁਤ ਮੰਦੇ ਹਾਲਾਤ ਆ, ਉੱਥੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਹੋਰ ਸਾਡੀਆਂ ਬੋਟਾਂ ਇੱਥੇ ਤਕਰੀਬਨ ਅੱਜ 4 ਬੋਟਾਂ ਚੱਲ ਰਹੀਆਂ ਤੇ ਇੱਥੇ ਅੱਜ ਨਿਬੇੜ ਕੇ ਜਿਹੜਾ ਗਾਂਹ ਹਰੀਕੇ ਪੱਤਣ ਤੋਂ ਥੱਲੇ ਬਹੁਤ ਪ੍ਰੋਬਲਮ, ਉੱਥੇ ਹਜੇ ਤੱਕ ਵੀ ਪਾਣੀ ਛੱਡਿਆ ਹਰੀਕੇ ਪੱਤਣ ਤੋਂ। ਉੱਥੇ ਲੋਕ ਘਰਾਂ 'ਚ ਜਿਹੜੇ ਘਟ ਗਿਆ ਸੀ ਪਾਣੀ, ਲੋਕ ਫੇਰ ਘਰਾਂ 'ਚ ਚਲੇ ਗਏ। ਹੁਣ ਫੇਰ ਫੋਨ ਆ ਰਹੇ ਵੀ ਰੈਸਕਿਊ ਕਰਕੇ ਲੈ ਕੇ ਜਾਓ। ਹੁਣ ਕੱਲ ਸਾਡੀਆਂ ਜਿਹੜੀਆਂ ਅਸੀਂ ਹਰੀਕੇ ਪੱਤਣ ਆਵਾਂਗੇ। ਜੇ ਕਿਸੇ ਕੋਈ ਵੀਰ ਭਰਾ ਨੇ ਮਿਲਣਾ ਹੋਵੇ ਤਾਂ ਸਾਨੂੰ ਜਿਹੜਾ ਉੱਥੇ ਹਰੀਕੇ ਪੱਤਣ ਆ ਕੇ ਤੁਸੀਂ ਸਾਨੂੰ ਜਿਹੜਾ ਉੱਥੇ ਤੁਸੀਂ ਮਿਲ ਸਕਦੇ ਆ। ਅੱਜ ਅਜਨਾਲੇ ਸਾਰੀ ਸਾਈਡ ਜਿਹੜਾ ਅੱਜ ਇਹ ਕਵਰ ਕਰ ਦਿੱਤਾ ਜਾਊਗਾ।
ਫਾਜ਼ਿਲਕਾ ਜੀ।
ਸਾਰੀਆਂ ਫਾਜ਼ਿਲਕਾ, ਸੌਰੀ ਫਾਜ਼ਿਲਕਾ ਸਾਰੇ ਪਿੰਡਾਂ ਦੇ ਵਿੱਚ ਅੱਜ ਜਿੱਥੇ ਰਾਸ਼ਨ ਜਾਂ ਕੋਈ ਚੀਜ਼ ਚਾਹੀਦੀ ਹੋਵੇ ਉਹ ਮੁਹੱਈਆ ਕਰਵਾ ਕੇ ਤੇ ਅੱਜ ਜਿਹੜਾ ਸੇਵਾਵਾਂ ਜਿਹੜੀਆਂ ਉਹ ਇੱਥੋਂ ਫਾਜ਼ਿਲਕੇ ਦੇ ਨਿਬੇੜ ਕੇ ਆਪਾਂ ਫਿਰ ਜਿਹੜਾ ਫਿਰੋਜ਼, ਸੌਰੀ ਹਰੀਕੇ ਪੱਤਣ ਥੱਲੇ ਵਾਲੀ ਸਾਈਡ ਮੁੱਠਿਆਂ ਵਾਲੀ ਫਿਰੋਜ਼ਪੁਰ ਏਰੀਏ ਦੇ ਵਿੱਚ ਉੱਥੇ ਜਾਵਾਂਗੇ। ਤੇ ਕਿੱਥੇ ਆਣਗੇ ਲੋਕਲ ਬੰਦਾ ਮੂਹਰੇ ਹੀ ਆ ਹੁਣ ਪੁੱਛ।
ਅੱਛਾ ਜੀ।
ਤੇ ਆਹ ਪਿੰਡਾਂ ਦੇ ਵਿੱਚ ਹੁਣ ਅਸੀਂ ਪਹੁੰਚ ਚੁੱਕੇ ਹਾਂ। ਹਾਂਜੀ, ਤੁਸੀਂ ਪੁੱਛ ਜੇ ਕੋਈ ਸਵਾਲ ਕਿਸੇ ਨੇ ਕਰਨਾ ਤੇ ਜਲਦ ਤੁਸੀਂ ਉਹ ਪੁੱਛ ਸਕਦੇ ਆ। ਰਮੀ ਸਾਡੀ ਵੀਰ ਜੀ ਹੁਣੀ ਪੁੱਛ ਰਹੇ ਕਿੱਥੇ ਆ। ਵੀਰ ਜੀ ਅਸੀਂ ਭਾਜੀ ਹੈਗੇ ਆ ਇਸ ਟਾਈਮ ਫਾਜ਼ਿਲਕਾ, ਫਾਜ਼ਿਲਕਾ ਵਾਲੀ ਪਿੰਡ ਗਲਾਬਾ ਭੈਣੀ, ਜਿੱਥੋਂ ਕੱਲ ਗੁਰੂ ਸਾਹਿਬ ਦੇ ਸਰੂਪ ਜਿਹੜੇ ਉਹ ਲੈ ਕੇ ਗਏ ਆ। ਉੱਥੇ ਬੇਅਦਬੀ ਹੋ ਰਹੀ ਸੀ ਬਹੁਤ, ਪਰ ਉਹ ਵੀ ਮਜਬੂਰ ਸੀਗੇ, ਕੀ ਕਰਨ, ਇੱਕ ਹਾਲ ਸੀ, ਉਸੇ ਹਾਲ 'ਚ ਗੁਰੂ ਸਾਹਿਬ ਸੀਗੇ, ਉੱਥੇ ਹੀ ਉਹ ਆਪਣਾ ਲੰਗਰ ਪ੍ਰਸ਼ਾਦਾ ਜੋ ਸਭ ਕੁਝ ਛਕ ਰਹੇ ਸੀ। ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ। ਫਿਰ ਉੱਥੋਂ ਕੱਲ ਗੁਰੂ ਸਾਹਿਬ ਉੱਥੋਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਲਿਜਾ ਕੇ ਲਾਗੇ ਸ਼ੋਭਿਤ ਕਰ ਦਿੱਤੇ ਗਏ ਆ। ਤੇ ਇੱਧਰ ਇਹ ਤੁਸੀਂ ਕਿਸ਼ਤੀਆਂ ਦੇਖ ਸਕਦੇ ਸਾਡੀਆਂ ਜਿਹੜੀਆਂ ਸੰਸਥਾਵਾਂ ਦੀਆਂ ਬੋਟਾਂ ਚੱਲਣ ਡੀਆਂ ਤੇ ਹੋਰ ਵੀ ਬੋਟਾਂ ਜਿਹੜੀਆਂ ਨਵੀਆਂ ਆ ਰਹੀਆਂ ਸੰਸਥਾ ਦੀਆਂ, ਤੇ ਜਲਦ ਉਹ ਵੀ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਵੀਰਾਂ ਨੇ ਸੇਵਾਵਾਂ ਕੀਤੀਆਂ ਜਿਹੜੀਆਂ ਬੋਟਾਂ ਲੈਣ ਦੇ ਵਿੱਚ ਬਹੁਤ ਵੱਡੀ ਭਰਾਵਾਂ ਨੇ ਸੇਵਾਵਾਂ ਕੀਤੀਆਂ ਤੇ ਜਰੂਰ ਤੁਹਾਨੂੰ ਉਹ ਵੀ ਤੁਹਾਨੂੰ ਮਿਲਾਵਾਂਗੇ ਜਲਦ। ਸਾਡੇ ਪਰਿਵਾਰ ਦੇ ਵਿੱਚ ਇੱਕ ਨਵੇਂ ਸਾਧਨਾਂ ਦਾ ਸ਼ਾਮਲ ਹੋਣ ਜਾ ਰਿਹਾ, ਉਹ ਵੀ ਸੇਵਾਵਾਂ ਕੀਤੀਆਂ, ਉਹ ਵੀ ਜਿਹੜੇ ਭਰਾ ਉਹਨਾਂ ਨੂੰ ਗੁਰੂ ਸਾਹਿਬ ਚੜ੍ਹਦੀਆਂ ਕਲਾ 'ਚ ਰੱਖਣ ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਕੀਤੀਆਂ, ਕਿਉਂਕਿ ਉਹਨੇ ਆਣ ਕੇ ਮੁਸ਼ਕਲਾਂ ਦੇਖੀਆਂ ਸਾਡੀਆਂ ਸੰਸਥਾ ਦੀਆਂ ਵੀ ਕਿੱਦਾਂ ਸੰਸਥਾ ਕੰਮ ਕਰਦੀ, ਨਾਲ ਰਹੇ ਆ, ਨਾਲ ਰਹਿ ਕੇ ਉਹਨੇ ਦੇਖ ਕੇ ਮੁਸ਼ਕਲਾਂ ਜਿਹੜੀਆਂ ਸਾਨੂੰ ਮੁਸ਼ਕਲਾਂ ਆ ਰਹੀਆਂ ਉਹਨੇ ਫਿਰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਵੀ ਕਿਸੇ ਕਿਸੇ 'ਚ ਹੁੰਦੀ ਆ ਜਿਹਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਹੋਵੇ। ਪੈਸਾ ਬਹੁਤ ਦੁਨੀਆ ਤੋਂ ਆ, ਪਰ ਜਿਹੜਾ ਦਿਲ ਜਿਗਰਾ ਚਾਹੀਦਾ ਉਹ ਕਿਸੇ ਕਿਸੇ 'ਚ ਪ੍ਰਮਾਤਮਾ ਨੇ ਪਾਇਆ। ਉਹ ਕੋਈ ਇਹ ਨਹੀਂ ਹੈਗਾ ਵੀ ਉਹ ਪ੍ਰਮਾਤਮਾ ਵੱਲੋਂ ਹੀ ਕਿਰਪਾ ਹੋਵੇ ਤਾਂ ਉਹ ਕੰਮ ਹੁੰਦੇ ਆ। ਤੇ ਕੁਛ ਕੁਛ ਆਪਾਂ ਚਲੋ ਐ ਨੂੰ ਲੈ ਲਓ ਫੇਰ ਐ ਨੂੰ। ਤੇ ਬਾਕੀ ਸਾਡੇ ਬਾਈ ਜੀ ਪੁੱਛ ਰਹੇ ਆ, ਭਾਈ ਮਨਜਿੰਦਰ ਸਿੰਘ ਜੀ, ਭਾਜੀ ਲੋੜ, ਹਾਂ ਭਾਜੀ ਲੋੜ ਹਜੇ ਤੱਕ ਕਿਸੇ ਚੀਜ਼ ਦੀ ਨਹੀਂ ਹੈਗੀ, ਸਭ ਕੁਝ ਠੀਕ ਆ। ਪਾਣੀ ਘੱਟ ਲੈਣ ਦਿਓ, ਥੱਲੇ ਜਾ ਲੈਣ ਦਿਓ, ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਲੋੜ ਤੁਹਾਨੂੰ ਦੱਸਾਂਗੇ। ਹਜੇ ਤੱਕ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਹਜੇ ਤੱਕ ਹਜੇ ਤੱਕ ਜਿੱਦਾਂ ਰੈਸਕਿਊ ਚੱਲ ਰਿਹਾ, ਲੈ ਕੇ ਆਉਣਾ, ਜਾ ਕੇ ਆਉਣਾ। ਬਾਕੀ ਇਹ ਚੱਲ ਰਿਹਾ ਵੀ ਉਹਨਾਂ ਨੂੰ ਰਾਸ਼ਨ, ਜਿਹੜੀ ਲੋੜੀਂਦੀਆਂ ਚੀਜ਼ਾਂ, ਜਿੱਦਾਂ ਹੁਣ ਕਿੱਟਾਂ ਬਣਾਈਆਂ, ਸੁੱਕਾ ਰਾਸ਼ਨ, ਦਵਾਈਆਂ, ਮੈਡੀਸਨ, ਪ੍ਰਸ਼ਾਦਾ, ਮਿੱਠੀਆਂ ਪ੍ਰਸ਼ਾਦੇ, ਉਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਰਸ, ਬਿਸਕੁਟ, ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਲੈ ਕੇ ਜਾ ਰਹੇ ਆ। ਪਿੱਛੇ ਦੋ ਬੋਟਾਂ ਸਾਡੀਆਂ ਪਿੱਛੇ ਆ ਰਹੀਆਂ। ਇਦਾਂ ਜਿੱਥੇ ਵੀ ਯਕਦਮ ਜਿੱਥੇ ਸਾਰੀਆਂ ਬੋਟਾਂ ਪਾ ਕੇ ਤਕਰੀਬਨ ਇੱਕ ਦਿਨ ਦੇ ਵਿੱਚ ਅਸੀਂ ਸਾਰਾ ਕੰਮ ਨਿਬੇੜ ਦਈਦਾ। ਜਿਹੜਾ ਕੰਮ ਇੱਕ ਬੋਟ ਦਾ ਤਿੰਨਾਂ ਦਿਨਾਂ 'ਚ ਹੋਣਾ, ਉੱਥੇ ਚਾਰ ਪੰਜ ਬੋਟਾਂ ਪਾ ਕੇ ਇਕੱਠੀਆਂ ਇੱਕ ਦਿਨ ਦੇ ਵਿੱਚ ਕੰਮ ਨਿਬੇੜ ਕੇ ਅਸੀਂ ਅਗਲਾ ਟਾਰਗੇਟ ਜਿਹੜਾ ਚੁਣ ਲਈਦਾ ਵੀ ਗਾਂਹ ਕਿੱਥੇ ਜਾਣਾ। ਇਦਾਂ ਚਾਰ ਬੋਟਾਂ ਲਾ ਕੇ ਹੁਣ ਜਿੱਥੇ ਇੱਕ ਬੋਟ ਜਾਣੀ, ਉੱਥੇ ਚਾਰ ਜਾਣੀਆਂ। ਤੇ ਨਿਬੇੜਾ ਆਪੇ ਜਿਹੜਾ ਨਿਬੇੜਾ ਜਿਹੜਾ ਹੁੰਦਾ। ਬਾਜਾਂ ਵੱਜਦੀਆਂ ਇੱਧਰ, ਉਹ ਬਾਜਾਂ ਵੱਜਦੀਆਂ ਯਾਰ, ਉਹ ਦੇਖੋ ਲੋਕ ਕਿੱਦਾਂ ਖੜੇ ਆ। ਹਜੇ ਤੱਕ ਵੀ ਲੋਕ ਜਿਹੜੇ ਵੇਟ ਕਰ ਰਹੇ ਆ ਵੀ ਕੋਈ ਹੈਲਪ ਲਈ ਆਵੇ। ਉਹ ਮੈਂ ਕਿਹਾ ਉਹ ਲੋਕ ਬਾਜਾਂ ਮਾਰਦੇ ਆ, ਉਹ ਜਾਓ। ਓਏ ਓਏ, ਇੱਧਰ ਲੋਕ ਬਾਜਾਂ ਮਾਰਦੇ ਆ, ਉਹ ਚਲੋ ਆ ਜਾਓ ਇੱਧਰ। ਉਹ ਲੋਕ ਕੋਠਿਆਂ ਤੇ ਚੜੇ ਆ, ਦੇਖੋ ਉਹਨਾਂ ਨੂੰ ਕੋਈ ਚੀਜ਼ ਤਾਂ ਨਹੀਂ ਲੋੜ। ਲੋਕ ਇੱਥੇ ਪਿੰਡਾਂ ਦੇ ਵਿੱਚ ਪਹੁੰਚ ਚੁੱਕੇ ਆ, ਲੋਕ ਕੋਠਿਆਂ ਤੇ ਚੜੇ ਆ। ਮੈਂ ਕਿਹਾ ਇੱਕ ਉਹ ਕੋਠਿਆਂ ਤੇ ਚੜੇ ਆ ਲੋਕ, ਉਹਨਾਂ ਨੂੰ ਪੁੱਛਣਾ ਸੀ। ਆਓ ਇੱਧਰ ਪਿੰਡ, ਇੱਕ ਪਿੰਡ ਤੇ ਚੱਲਦੇ ਪਹਿਲਾਂ, ਆ ਜਾਓ।
ਵੰਡ ਕੇ ਜਾਈਏ, ਇਕੱਠੇ ਚੱਲੀਏ ਜੀ?
ਮੈਂ ਤੁਹਾਨੂੰ ਦੱਸਦਾ ਕਿੱਦਾਂ ਕਰਨੀ ਆ। ਹੈਂ? ਕੀ ਝੋਨਾ ਫਸਦਾ? ਆ ਜਾਓ, ਆ ਜਾਓ, ਤੁਹਾਨੂੰ ਉੱਪਰ ਚੱਕ ਕੇ ਲਿਆਓ, ਪੂਰਾ ਇੰਜਣ ਚੱਕੋ ਤਾਂ ਮੈਂ ਦੱਸਦਾ। ਇਹ ਮੁਸ਼ਕਲਾਂ ਵੀ ਬਹੁਤ ਆਉਂਦੀਆਂ ਜਿੱਥੇ ਝੋਨੇ, ਕਿਉਂਕਿ ਵੱਡੇ ਵੱਡੇ ਝੋਨੇ ਹੋਏ ਹੋਏ ਆ ਤੇ 8-8 ਫੁੱਟ ਦੇ ਵਿੱਚ ਵੀ ਝੋਨੇ ਫਸ ਰਹੇ ਆ। ਮਹਿੰਦਰ ਭਾਜੀ, ਲੋੜ ਕਿਸੇ ਚੀਜ਼ ਦੀ ਨਹੀਂ, ਗੁਰੂ ਸਾਹਿਬ ਦੀ ਕਿਰਪਾ, ਬਸ ਤੁਸੀਂ ਹਜੇ ਰੁਕ ਜਾਓ, ਲੋੜਾਂ ਬਹੁਤ ਪੈਣੀਆਂ, ਨੁਕਸਾਨ ਬਹੁਤ ਵੱਡਾ, ਛੋਟਾ ਨੁਕਸਾਨ ਨਹੀਂ ਹੈਗਾ, ਇੱਕ ਦੋ ਚਾਰ ਪਿੰਡ ਨਹੀਂ ਹੈਗਾ, ਪੂਰਾ ਪੰਜਾਬ ਦੇ ਵਿੱਚ ਜਿੱਥੇ ਜਾਈਏ ਉੱਥੇ ਪਾਣੀ ਨੇ ਤਬਾਹੀ ਇੰਨੀ ਮਚਾਈ ਪਈ ਆ। ਨੁਕਸਾਨ ਵੱਡਾ, ਪਰ ਤਰੀਕੇ ਨਾਲ ਚੱਲੀਏ ਆਪਾਂ, ਰਾਸ਼ਨ ਦੁਆਲੇ ਨਾ ਹੋਈਏ, ਨਾ ਹੋਈਏ। ਮੇਰੀ ਬੇਨਤੀ ਹੱਥ ਬੰਨ੍ਹ ਕੇ ਹਜੇ ਤੱਕ ਵੀ। ਤੇ ਪਾਕਿਸਤਾਨ ਕਹਿੰਦੇ ਡੁੱਬ ਗਿਆ, ਬਾਕੀ ਵੀ ਜੀ ਸਭ ਪਾਸੇ ਇਹ ਹਾਲਾਤ ਆ। ਇਹ ਪਾਕਿਸਤਾਨ ਚੋਂ ਹੀ ਪਾਣੀ ਘੁੰਮ ਕੇ ਬੈਕ ਆ ਰਿਹਾ। ਇਹ ਬਿਲਕੁਲ ਜ਼ੀਰੋ ਲਾਈਨ ਤੇ ਆਪਾਂ ਜਿੱਥੇ ਜਾਣਾ, ਪਿੰਡ ਜਿਹੜੇ ਬਿਲਕੁਲ ਜ਼ੀਰੋ ਲਾਈਨ ਤੇ ਆ। ਵੀਰ ਜੀ ਸੇਵਾ ਪੈਸੇ ਦੀ ਕਿਸੇ ਵੀਰ ਜੀ ਇੰਦਰਜੀਤ ਕੌਰ ਜੀ ਭੈਣ ਪੁੱਛ ਰਹੇ ਆ, ਭੈਣੇ ਹਜੇ ਤੱਕ ਰੁਕ ਜਾਓ, ਜਦੋਂ ਤੁਹਾਨੂੰ ਦੱਸਾਂਗੇ ਕਿਹੜੀ ਚੀਜ਼ ਦੀ ਲੋੜ ਆ, ਹਜੇ ਤੱਕ ਰੁਕ ਜਾਓ ਮੇਰੀਆਂ ਭੈਣੋ, ਮੈਂ ਬੇਨਤੀ ਕਰਦਾ, ਹਜੇ ਤੱਕ ਆਪਾਂ ਸਾਂਭ ਕੇ ਰੱਖੋ, ਇਹ ਬਹੁਤ ਲੰਮਾ ਚੱਲਣਾ। ਜਿਨ੍ਹਾਂ ਲੋਕਾਂ ਨੂੰ ਪੈਰੀਂ ਲਿਆਉਣਾ ਆ ਤੇ ਆਪਾਂ ਇਹਨਾਂ ਲੋਕਾਂ ਦੇ ਨਾਲ ਖੜਨਾ ਪੈਣਾ, ਇਹਨਾਂ ਲੋਕਾਂ ਨੂੰ ਕੋਈ ਡੀਜ਼ਲ, ਕੋਈ ਇਹਨਾਂ ਨੂੰ ਫਸਲਾਂ ਆਪਾਂ ਬੀਜ ਕੇ ਦੇਣੀਆਂ ਪੈਣੀਆਂ, ਤਾਂ ਇਹਨਾਂ ਲੋਕਾਂ ਨੂੰ ਅਸੀਂ ਸਟੈਂਡ ਕਰ ਸਕਦੇ ਹਾਂ। ਮੇਰੀ ਹੱਥ ਬੰਨ੍ਹ ਕੇ ਬੇਨਤੀ, ਹਜੇ ਤੱਕ ਕੁਝ ਵੀ ਚੀਜ਼ ਨਾ ਲਿਆਓ, ਰਾਸ਼ਨ ਨੂੰ ਨਾ ਪੈਸਾ ਵੇਸਟ ਕਰੋ। ਰਾਸ਼ਨ ਦੁਆਲੇ ਬਹੁਤ ਸਾਡੀ ਦੁਨੀਆ ਹੋਈ ਪਈ ਆ। ਮੈਨੂੰ ਕਿੰਨੇ ਫੋਨ ਰੋਜ਼ ਦੇ ਆਉਂਦੇ, ਬਾਈ ਜੀ ਚਾਰ ਟਰਾਲੀਆਂ ਭਰੀਆਂ, ਪੰਜ ਭਰੀਆਂ। ਫਿਰ ਦੱਸੋ, ਉਹ ਜਦੋਂ ਫਿਰ ਕਦੇ ਮਿਲਦੀਆਂ ਨਹੀਂ ਤੇ ਆਪਾਂ ਕਿੱਦਾਂ ਉੱਥੇ ਹੱਲ ਕਰਾਂਗੇ ਨਾ। ਮੇਰੀ ਬੇਨਤੀ ਇਹ ਹੱਥ ਬੰਨ੍ਹ ਕੇ ਆਪਣਾ ਤੱਕ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਵੀ ਜਿਹੜੀ ਆਪਣੀ ਤੁਸੀਂ ਜਿਹੜੀ ਸੇਵਾ ਆ ਉਹ ਹੋਲਡ ਕਰਕੇ ਰੱਖੋ ਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਅਸੀਂ ਦੱਸਾਂਗੇ ਕਿਹੜੀ ਚੀਜ਼ ਦੀ ਜਿਹੜੀ ਜ਼ਰੂਰਤ ਪੈਣੀ ਹੈ, ਤੁਹਾਨੂੰ ਅਸੀਂ ਦੱਸਾਂਗੇ। ਹਜੇ ਤੱਕ ਆਪਣੀ ਜਿਹੜੀ ਸੇਵਾ ਆ ਉਹ ਤੁਸੀਂ ਬੇਨਤੀ ਆ ਹੋਲਡ ਕਰਕੇ ਉਹ ਜਿੱਥੇ ਇੱਥੇ ਲੈ ਕੇ ਆਵਾਂਗੇ। ਹਾਂ ਜੀ, ਇੱਧਰ ਆ ਜਾਓ, ਸਾਰੀਆਂ ਬੋਟਾਂ ਇੱਧਰ ਲੈ ਆਓ, ਇੱਕ ਥਾਂ ਨਿਬੇੜ ਦਈਏ ਪਿੰਡ ਦਾ ਕੰਮ। ਇੱਕ ਪਿੰਡ ਦਾ ਇੱਧਰੋਂ ਨਿਬੇੜ ਕੇ ਫਿਰ ਆਪਾਂ ਗਾਂਹ ਅਗਲੇ ਪਿੰਡ 'ਚ ਜਾਵਾਂਗੇ। ਆ ਜਾਓ। ਤੇ ਇੱਧਰ ਪਹੁੰਚ ਚੁੱਕੇ ਹਾਂ, ਦੇਖੋ ਲੋਕ ਕਿਵੇਂ ਖੜੇ ਆ, ਦੇਖ ਸਕਦੇ ਹੋ ਤੁਸੀਂ। ਜੋਤ ਭਾਜੀ, ਕਿਸ ਸੇਵਾ ਦੀ ਲੋੜ ਆ? ਬਾਈ ਜੀ, ਲੋੜ ਹਜੇ ਤੱਕ ਨਹੀਂ ਹੈਗੀ। ਬੇਨਤੀ ਮੇਰੀ, ਹੱਥ ਬੰਨ੍ਹ ਕੇ ਰੁਕ ਜਾਓ, ਹਜੇ ਤੱਕ ਰੁਕ ਜਾਓ। ਨਾ ਸਮਾਨ ਰਾਸ਼ਨ ਭਰ ਭਰ ਟਰੈਲੀਆਂ ਲਿਆਓ, ਨਾ ਲਿਆਓ ਹਜੇ ਤੱਕ।
ਇੱਧਰ ਨੂੰ ਕਹਿੰਦੇ ਨੇ, ਇੱਧਰ ਨੂੰ ਕਹਿੰਦੇ ਨੇ।
ਕਿੱਧਰ ਲਾਉਣੀ ਵੀਰੇ? ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਦੇਖੋ ਲੋਕ ਕਿੱਦਾਂ ਖੜੇ ਆ। ਇਹ ਬਾਰਡਰ ਏਰੀਆ ਬਿਲਕੁਲ, ਬਹੁਤ ਲੋਕ ਜਿਹੜੇ ਇਹ ਗਰੀਬੀ ਰੇਖਾ ਦੇ ਬਿਲਕੁਲ ਵਿਚਾਰੇ ਇੱਧਰ ਬੈਕਵਰਡ ਬਹੁਤ ਏਰੀਆ ਜਿਹੜਾ ਇਹ ਉਹਨਾਂ ਏਰੀਆ ਦੇ ਵਿੱਚ ਆ। ਪਹਿਲਾਂ ਹੀ ਲੋਕ ਵਿਚਾਰੇ ਦਾ ਓਨਾ ਕੁ ਦਾਇਰਾ, ਇੱਕ ਇੱਕ ਕਿੱਲਾ ਜ਼ਮੀਨ ਆ ਇਹਨਾਂ ਦੀ, ਗੱਲਬਾਤ ਚੱਲਦੀ ਇਹਨਾਂ ਦੇ ਨਾਲ, ਕੋਈ ਵੱਡੀਆਂ ਜ਼ਮੀਨਾਂ ਦੇ ਮਾਲਕ ਨਹੀਂ ਹੈਗੇ, ਪਰ ਇਹ ਲੋਕਾਂ ਦੇ ਬਹੁਤ ਬੁਰੇ ਹਾਲ ਹੋ ਗਏ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ ਆ ਜੀ?
ਕਿਹੜਾ ਪਿੰਡ ਆ ਜੀ?
ਇਹ ਕਿਹੜਾ ਪਿੰਡ ਆ ਜੀ?
ਇਹ ਜੀ ਢਾਣੀ ਫਤਿਹ ਸਿੰਘ ਵਿੱਚ ਪੈਂਦੀ, 5 ਨੰਬਰ ਵਾਰਡ।
5 ਨੰਬਰ ਵਾਰਡ ਢਾਣੀ। ਇਹ ਤੇ ਕਿੰਨੇ ਪਿੰਡ ਆ ਜੀ ਜਿਹੜੇ ਇਹੋ ਜਿਹੇ ਇਦਾਂ ਮਾਰ ਹੇਠ ਆਏ ਆ?
ਇੱਧਰ ਪਿੰਡ ਇੱਕ ਨੂੰ 11 ਪਿੰਡ ਨੇ।
11, 13 ਪਿੰਡ ਦੱਸਦੇ ਕੁਛ ਜੀ। ਦੋ ਅਲੱਗ ਹੋਈਆਂ ਪੰਜਾਬ, 13 ਪਿੰਡ ਦੱਸਦੇ ਆ। ਸਾਰਾ ਕੁਝ ਪਹੁੰਚਾਵਾਂਗੇ ਜੀ ਆਪਾਂ, ਕੋਈ ਗੱਲ ਨਹੀਂ ਜੀ, ਆਪਾਂ ਪਹੁੰਚਾਵਾਂਗੇ ਸਾਰਾ ਕੁਝ। ਆ ਗਈਆਂ ਆਪਣੇ, ਆ ਜਾਓ। ਬੋਟਾਂ ਚਾਰੇ ਆ ਪਹੁੰਚ ਚੁੱਕੀਆਂ ਸਾਡੀਆਂ ਚਾਰ ਬੋਟਾਂ। Baba Deep Singh Sewa Dal ਸੰਸਥਾ ਇਦਾਂ ਇਕੱਠੀਆਂ ਫਿਰ ਬੋਟਾਂ ਦੇ ਵਿੱਚ ਸਮਾਨ, ਕੁਝ ਅਲੱਗ-ਅਲੱਗ ਜਿਹੜੀਆਂ ਚੀਜ਼ਾਂ, ਜੇ ਕਿਸੇ ਨੇ ਜਾਣਾ ਹੋਵੇ ਉਹਨਾਂ ਨੂੰ ਜਿਹੜਾ ਰੈਸਕਿਊ ਕਰਕੇ ਲੈ ਕੇ ਜਾਣਾ ਜਾਂਦਾ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ